ਵੱਖ-ਵੱਖ ਥਾਣਿਆਂ ਦੀ ਪੁਲਿਸ ਵੱਲੋਂ ਐਨਡੀਪੀਐਸ ਐਕਟ ਦੇ ਤਹਿਤ 10 ਮਾਮਲੇ ਦਰਜ ਕਰਕੇ 17 ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਇਹਨਾਂ ਵਿਅਕਤੀਆਂ ਦੇ ਕੋਲੋਂ ਕੁੱਲ 250 ਗ੍ਰਾਮ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਸੁਪਰਡਿੰਟੈਂਟਾ ਪੁਲਿਸ ਦੀ ਵੱਡੀ ਕਾਰਵਾਈ ਐਨਡੀਪੀਐਸ ਐਕਟ ਦੇ ਤਹਿਤ 10 ਮਾਮਲੇ ਦਰਜ ਕੀਤੇ ਗਏ ਨੇ ਤੇ ਹੈਰੋਇਨ ਵੀ ਇਹਨਾਂ ਮੁਲਜ਼ਮਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਪਟਿਆਲਾ ਬਠਿੰਡਾ ਦੇ ਵਿੱਚ ਨਸ਼ੇ ਦੇ ਖਿਲਾਫ ਵੱਡੀ ਵੀ ਮੁਹਿੰਮ ਦੇ ਤਹਿਤ कल सीआईडी वन दी पार्टी पुलिस पार्टी ਬਲੋਂ ਯਸੇ ਗੁਰਸੇਵਕ ਸਿੰਘ ਦੀ ਨਿਗਰਾਨੀ ਹੇਠ ਜਿਹੜਾ ਸੀ ਇੱਕ ਵਿਅਕਤੀ ਨੂੰ ਗੁਰਦੁਆਰਾ ਖਿਲਾ ਸਾਹਿਬ ਦੇ ਨੇੜੇ ਇੱਕ ਪਾਰਕ ਦੇ ਵਿੱਚੋਂ ਕਾਬੂ ਕਰਕੇ ਉਹਦੇ ਕੋਲੋਂ 120 ਗ੍ਰਾਮ ਹੈਰਨ ਬਰਾਮਦ ਕੀਤੀ ਗਈ ਜਿਸ ਦੇ ਖਿਲਾਫ ਜਿਹੜਾ ਆਫਟਰ ਬਰਾਮਦਗੀ ਜਿਹੜਾ ਸੀ थाना ਕੁਤਵਾਲੀ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਇਸੇ ਤਰ੍ਹਾਂ ਏਐਸਆਈ ਗੁਰਮੇਲ ਸਿੰਘ ਸਮੇਤ ਪੁਲਿਸ ਪਾਰਟੀ ਦੇ ਜਿਹੜਾ ਸੀ ਨਰਵੜਾ ਰੋਡ ਦੇ ਨੇੜੇ ਬੀੜਤਲਾ ਨਰਮਨ ਰੋਡ ਤੋਂ ਜਿਹੜਾ ਸੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਜੇ ਇੱਕ ਸਵਿਫਟ ਕਾਰ ਦੇ ਵਿੱਚ ਦੋਨੋਂ ਵਿਅਕਤੀ ਸਵਾਰ ਸਨ ਜਿਨ੍ਹਾਂ ਦੇ ਕੋਲੋਂ 60 ਗ੍ਰਾਮ ਜਿਹੜੀ ਸੀ ਹੈਰੋਨ ਬਰਾਮਦ ਕੀਤੀ ਗਈ ਜਿਹੜਾ ਸੀ ਬਰਾਮਦ ਹੈਰੋਨ ਬਰਾਮਦ ਕਰਨ ਤੋਂ ਬਾਅਦ ਉਹਨਾਂ ਦੇ ਖਿਲਾਫ ਜਿਹੜਾ ਸੀ ਥਾਣਾ ਕਨਾਲ ਕਲੋਨੀ ਵਿਖੇ ਮੁਕੱਦਮਾ ਦਰਜ ਕੀਤਾ ਗਿਆ ਇਸੇ ਤਰ੍ਹਾਂ ਸਾਡੇ ਜ਼ਿਲ੍ਹਾ ਬਠਿੰਡਾ ਦੇ ਵਿੱਚ ਹੀ ਥਾਣਾ ਸਿਵਲ ਲਾਈਨ ਦੇ ਵਿੱਚ ਜਿਹੜਾ ਸੀ ਇੱਕ ਮੁਕੱਦਮਾ ਜਿਹੜਾ ਸੀ 10 ਗ੍ਰਾਮ ਹੈਰੋਨ ਦਾ ਦਰਜ ਕੀਤਾ ਗਿਆ ਜਿਹਦੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆਗਾ ਇਸੇ ਤਰ੍ਹਾਂ ਥਾਣਾ ਨੀਂਆਂ ਵਾਲਾ ਦੇ ਵਿੱਚ ਜਿਹੜਾ ਸੀ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ 36 ਗ੍ਰਾਮ ਜਿਹੜੀ ਹੈਰੋਨ ਦੋ ਵੱਖ-ਵੱਖ ਐਫਆਈਆਰ ਦਰਜ ਕਰਕੇ ਬਰਾਮਦ ਕੀਤੀ ਗਈ ਹੈ। ਇਸੇ ਤਰ੍ਹਾਂ ਹੀ ਥਾਣਾ ਨਥਾਣਾ ਦੇ ਵਿੱਚ ਜਿਹੜਾ ਹੈਗਾ ਦੋ ਮੁਕੱਦਮੇ ਜਿਹੜੇ ਸੀ ਦਰਜ ਕਰਕੇ ਦੋ ਦੋਸ਼ੀ ਕਾਬੂ ਕੀਤੇ ਆ ਉਹਦੇ ਕਬਜ਼ੇ ਦੇ ਵਿੱਚੋਂ 10 ਗ੍ਰਾਮ ਜਿਹੜੀ ਹੈ ਐਫਆਈਆਰ ਹੈਰੋਨ ਜਿਹੜੀ ਬਰਾਮਦ ਕੀਤੀ ਗਈ ਹੈ। ਇਸੇ ਤਰ੍ਹਾਂ ਥਾਣਾ ਕੋਟਫੱਤਾ ਦੇ ਵਿੱਚ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ 2 ਗ੍ਰਾਮ ਹੈਰੋਨ ਬਰਾਮਦ ਕੀਤੀ ਗਈ ਹੈ। ਥਾੜਾ ਸੰਗਤ ਦੇ ਵਿੱਚੋਂ ਇੱਕ ਵਿਅਕਤੀ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਦੇ ਵਿੱਚੋਂ 7.7 ਗ੍ਰਾਮ ਜਿਹੜੀ ਹੈਰੋ ਬਰਾਮਦ ਕੀਤੀ ਗਈ ਹੈ ਤੇ ਥਾੜਾ ਨੰਦਗੜ੍ਹ ਦੇ ਵਿੱਚ ਦੋ ਵਿਅਕਤੀਆਂ ਨੂੰ ਕਾਬੂ ਕਰਕੇ ਉਹਦੇ ਕਬਜ਼ੇ ਵਿੱਚੋਂ 5 ਗ੍ਰਾਮ ਹੈਰੋ ਬਰਾਮਦ ਕੀਤੀ ਗਈ ਹੈ ਇਸ ਤਰ੍ਹਾਂ ਸਾਡੇ ਡਿਸਟ੍ਰਿਕਟ ਬਠਿੰਡਾ ਦੇ ਵਿੱਚ ਟੋਟਲ ਜਿਹੜੀਆਂ ਹੈਗੀਆਂ ਵਕ ਵਕ ਥਾਣੇ ਦੇ ਵਿੱਚ 10 FIR ਜਿਹੜੀਆਂ NDPS ਦੇ ਤਹਿਤ ਦਰਜ ਕਰਕੇ ਟੋਟਲ 17 ਜਿਹੜੇ ਦੋਸ਼ੀਆਂ ਨੂੰ ਮਕਦਮੇ ਦੇ ਵਿੱਚ ਕਾਬੂ ਕੀਤਾ ਗਿਆਗਾ ਤੇ ਟੋਟਲ 250.5 ਗ੍ਰਾਮ ਜਿਹੜੀ ਹੈ ਹੈਰੋਂ ਦੀ ਬਰਾਮਦਗੀ ਕੀਤੀ